ਾਨੂੰ ਆਪਣਾ ਕੋਈ ਪੱਲ ਯਾਦ ਆਇਆ ਛੋਟੇ ਹੁੰਦੇ ਦਾ ਅੱਜੋਂ ਤੋਂ ਇਸ ਪਰਿਵਾਰ ਨਾਲ ਮਿਲੇ ਬਿਲਕੁਲ ਬਾਈ ਯਾਰ ਇਕੱਲੇ ਬੈਠੇ ਮੈਂ ਵੀ ਇਦਾਂ ਹੀ ਬੈਠਾ ਰਹਿੰਦਾ ਸੀ ਜਦੋਂ ਮੇਰੇ ਮਾਂ ਤੇ ਚਲੇ ਗਏ ਤੁਸੀਂ ਹੁਣ ਆਪਣੇ ਵੱਲੋਂ ਕਿਹੜੀ ਕਿਹੜੀ ਮਦਦ ਪਹੁੰਚਾ ਰਹੇ ਹੋ ਕੀ ਕੁਝ ਹੁਣ ਤੱਕ ਤੁਸੀਂ ਕੀਤਾ ਔਰ ਹੁਣ ਅੱਗੇ ਤੋਂ ਤੁਸੀਂ ਹੁਣ ਗਰਾਊਂਡ ਤੇ ਆ ਗਏ ਹੋ ਤਾਂ ਅੱਗੇ ਕਿਹੜੀ ਮਦਦ ਤੁਸੀਂ ਪਹੁੰਚਾਇਆ ਕਰੋ 13-14 ਪਿੰਡਾਂ ਦੇ 60-60 ਘਰ ਸੀਗੇ ਤੇ ਉਹਨਾਂ ਦੀ ਜ਼ਿੰਮੇਵਾਰੀ ਪਿੰਡ ਦੇ ਨਾਲ ਤੇ ਮੈਂ ਆਪਣੇ ਯਾਰਾਂ ਭਰਾਵਾਂ ਦੀ ਸਹਾਇਤਾ ਦੇ ਨਾਲ ਚੱਕੀ ਆ ਹਲੇ ਤਾਂ ਕੰਮ ਸ਼ੁਰੂ ਹੋਇਆ ਤੇ ਆ ਟਾਈਮ ਆਇਆ ਜਦੋਂ ਕੰਮ ਹੁਣ ਕਰਨਾ ਜਿਹੜੀ ਅਸੈਸਮੈਂਟ ਸੀਗੀ ਮੇਨ ਪਹਿਲੀ ਗੱਲ ਤਾਂ ਪਾਰਟ ਸੀਗਾ ਫਰਸਟ ਸਟੈਪ ਹੋਈ ਜਿਹੜੇ ਘਰਾਂ ਦੇ ਵਿੱਚ ਜਾ ਰਹੇ ਆ ਆਲਰੇਡੀ ਉੱਥੇ ਬੜਾ ਅਫਸੋਸ ਹੈ ਉਹਨਾਂ ਪਰਿਵਾਰਾਂ ਦੇ ਬੋਲ ਕੀ ਨੇ ਤੁਹਾਡੇ ਨਾਲ ਸੀਸਾ ਹੀ ਦੰਦੇ ਆ ਬਾਈ ਕਰਦੇ ਤਾਂ ਹੁਣ ਹਨਾ ਹੜਾਂ ਦੀ ਮਾਰ ਚਲ ਰਹੀ ਪੰਜਾਬ ਦੇ ਲੋਕਾਂ ਦੇ ਹੁਣ ਅਸਲ ਇਮਤਿਹਾਨ ਹੈ ਔਰ ਇਸ ਇਮਤਿਹਾਨ ਦੇ ਵਿੱਚ ਸਹਾਰਾ ਬਣ ਕੇ ਬਹੁਤ ਸਾਰੇ ਲੋਕ ਆ ਰਹੇ ਨੇ ਪਾਣੀ ਤਾਂ ਲੱਥ ਗਿਆ ਪਰ ਜ਼ਿੰਦਗੀ ਪਟਰੀ ਤੇ ਹਜੇ ਨਹੀਂ ਆ ਰਹੀ ਹੈ ਇਸ ਵੇਲੇ ਪੰਜਾਬ ਦੇ ਫੇਮਸ ਕਲਾਕਾਰ ਕਰਨ ਔਜਲਾ ਫਾਜ਼ਲਕਾ ਦੇ ਪਿੰਡਾਂ ਦੇ ਵਿੱਚ ਆਏ ਉਹਨਾਂ ਲੋਕਾਂ ਦਾ ਹਾਲ ਜਾਣਨ ਆਏ ਨੇ ਜਿਨ੍ਹਾਂ ਦੇ ਘਰੋਂ ਪਾਣੀ ਤਾਂ ਨਿਕਲ ਗਿਆ ਪਰ ਹੁਣ ਹਾਲਾਤ ਪਹਿਲੇ ਵਰਗੇ ਨਹੀਂ ਰਹੀ ਸਾਡੇ ਨਾਲ ਕਰਨ ਜੀ ਨੇ ਤੁਸੀਂ ਆਏ ਜਦੋਂ ਤੁਹਾਡੇ ਵਰਗਾ ਕਲਾਕਾਰ ਗਰਾਊਂਡ ਤੇ ਆਂਦਾ ਹੈ ਹਾਲਾਤ ਜਾਣਨ ਆਂਦਾ ਉਸ ਨੂੰ ਮੈਸੇਜ ਬਹੁਤ ਵੱਡਾ ਜਾਂਦਾ ਕੀ ਤੁਹਾਡੇ ਜ਼ੈਨ ਦੇ ਵਿੱਚ ਆਇਆ ਕਿ ਤੁਸੀਂ ਆਪ ਅੱਜ ਆਉਂਗੇ ਨਾ ਘਰਾਂ ਦੇ ਹਾਲਾਤ ਜਾਣੋਗੇ ਔਰ ਕੀ ਅਸੈਸਮੈਂਟ ਤੁਹਾਡੀ ਹੋਈ ਹੈ ਕੀ ਦੇਖਿਆ ਤੁਸੀਂ ਇਸ ਵੇਲੇ ਹਾਲਾਤ ਕੀ ਨੇ ਪੰਜਾਬ ਦੇ ਭਾਈ ਜਦੋਂ ਚਲੋ ਪਹਿਲੇ ਦਿਨ ਤੁਸੀਂ ਯਾਰ ਭਰਾਵਾਂ ਨਾਲ ਅਮਰਵੀਰੋਣਾ ਨਾਲ ਜਾਂ ਜਿੰਨੀ ਵੀ ਸੰਸਥਾਵਾਂ ਨੇ ਗੌਰਵਵੀਰੋਣਾ ਨਾਲ ਟੱਚ ਸੀਗੇ ਪਹਿਲੇ ਦਿਨ ਜਦੋਂ ਹੀ ਇਹ ਚੀਜ਼ ਹੋਈ ਹੈ ਪਰ ਉਹ ਉਦੋਂ ਥੋੜਾ ਜਿਹਾ ਆਪ ਦੇ ਕਮਾਂਕਾਰਾਂ ਚ ਤੁਹਾਨੂੰ ਪਤਾ ਹੀ ਹੈ ਕਲਾਕਾਰਾਂ ਦਾ ਇੱਕ ਸਕੇਡਿਊਲ ਥੋੜਾ ਜਿਹਾ ਪਹਿਲਾਂ ਤੋਂ ਬਣਿਆ ਹੁੰਦਾ ਸੋ ਸ਼ੋਅ ਵਗੈਰਾ ਚ ਬਿਜ਼ੀ ਸੀ ਪਰ ਉਦੋਂ ਤੁਸੀਂ ਸੀਗਾ ਵੀ ਜਾ ਕੇ ਆਉਂਗਾ ਅ ਪਰ ਹੁਣ ਜਦੋਂ ਪੰਜਾਬ ਐ ਦੰਦਲ ਕਰਦਾ ਸੀ ਜਦੋਂ ਪਾਣੀ ਸਪੈਸ਼ਲੀ ਲੰਘਿਆ ਜਦੋਂ ਪੂਰੀ ਅਸੈਸਮੈਂਟ ਕਰੀਏ ਪਰ ਆਲਵੇਸ ਆ ਵਾਸ ਇਨ ਦਾ ਟਾਕਸ ਵਿਦ ਭਾਜੀ ਆਪਣੇ ਅਮਰ ਭਾਜੀ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਕਿ ਬਾਈ ਕਿਹੜੀ ਚੀਜ਼ ਦੀ ਲੋੜ ਐ ਕੀ ਕਰ ਸਕਦੇ ਆ ਬਾਈ ਉਹਨਾਂ ਨੂੰ ਵੀ ਮੈਂ ਤਾਂ ਆਈ ਕਹੂੰਗਾ ਵੀ ਸ਼ਲਾਗਾ ਕਰਦਾ ਉਹਨਾਂ ਦੀ ਵੀ ਉਹਨਾਂ ਨੇ ਇੰਨੇ ਸੋਹਣੇ ਤਰੀਕੇ ਨਾਲ ਇਹ ਚੀਜ਼ ਨੂੰ ਇੱਕ ਆਰਗੇਨਾਈਜ਼ ਕਰਕੇ ਮੈਨੇਜ ਕਰਨਾ ਕਿਉਂਕਿ ਬਾਈ 10 ਬੰਦਿਆਂ ਨੂੰ ਮੈਨੇਜ ਕਰਨਾ ਹੀ ਬਹੁਤ ਔਖਾ ਹੋ ਜਾਂਦਾ ਹੈ। ਸੋ ਮੈਨੂੰ ਇਹ ਲੱਗਦਾ ਸੀ ਵੀ ਇਹ ਚੀਜ਼ ਜਿਹੜੀ ਅਸੈਸਮੈਂਟ ਸੀਗੀ ਅ ਅਸੈਸਮੈਂਟ ਕਰਨਾ ਹੀ ਇੱਕ ਮੇਨ ਪਹਿਲੀ ਗੱਲ ਤਾਂ ਪਾਰਟ ਸੀਗਾ ਫਰਸਟ ਸਟੈਪ ਉਹੀ ਸੀਗਾ ਵੀ ਪਹਿਲਾਂ ਪਤਾ ਤਾਂ ਲੱਗੇ ਆਪਾਂ ਕਰ ਕੀ ਸਕਦੇ ਹਾਂ ਜਾਂ ਕਰਨ ਵਾਲਾ ਕੀ ਆ। ਸੋ ਜਦੋਂ ਹੀ ਉਹ ਹੋਇਆ ਤੇ ਟੀਮਾਂ ਬਾਈ ਉਹਨਾਂ ਦੀਆਂ ਲੱਗੀਆਂ ਹਨਾ ਉਧਰ ਅ ਪਰ ਮੈਨੂੰ ਇਹ ਸੀ ਕਿ ਬਾਈ ਮੇਨ ਮਕਸਦ ਆਉਣ ਦਾ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਬਾਹਰ ਮੈਸੇਜ ਦੇਣਾ ਸੀਗਾ ਆਪਣੇ ਐਨ ਆਰ ਆਈ ਭਰਾਵਾਂ ਨੂੰ ਜਾਂ ਪੰਜਾਬ 'ਚ ਬੈਠੇ ਵੀ ਜਿੰਨੇ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਵੀ ਪਾਣੀ ਚਲੇਗਾ ਤੇ ਸਾਰਾ ਕੁਝ ਠੀਕ ਹੋਇਆ ਮੈਂ ਇਹੀ ਕਹਿਣਾ ਚਾਹੁੰਗਾ ਵੀ ਹਲੇ ਤਾਂ ਕੰਮ ਸ਼ੁਰੂ ਹੋਇਆ ਤੇ ਆਹ ਟਾਈਮ ਆਇਆ ਜਦੋਂ ਕੰਮ ਹੁਣ ਕਰਨਾ ਆਪਾਂ ਜਿਵੇਂ ਕਿ ਲੋਕਾਂ ਦੇ ਘਰ ਡੇਕੇ ਨੇ ਉਹ ਬਣਾਉਣ ਵਾਲੀਆਂ ਨੇ ਜਮੀਨਾਂ ਦੀ ਪੱਦਰ ਹੋਣ ਵਾਲੀਆਂ ਨੇ ਕਿੰਨੀਆਂ ਜਮੀਨਾਂ 'ਚ ਰੇਤਾ ਉਹ ਵੀ ਆ ਗਿਆ ਉਹਨਾਂ ਨੂੰ ਪਤਾ ਹੀ ਨਹੀਂ ਸਾਲ-ਸਾਲ ਸ਼ਾਇਦ 22 ਨਾ ਹੋਣ ਸੋ ਉਹਨਾਂ ਬ੍ਰਿਕਸ਼ਰ ਤੋਂ ਬਾਈਉਨੀ ਉਹਨਾਂ ਨੇ ਆ ਕੇ ਇੱਥੇ ਇਹਨਾਂ ਕੰਮ ਤੁਸੀਂ ਹੁਣ ਆਪਣੇ ਵੱਲੋਂ ਕਿਹੜੀ ਕਿਹੜੀ ਮਦਦ ਪਹੁੰਚਾ ਰਹੇ ਹੋ ਕੀ ਕੁਝ ਹੁਣ ਤੱਕ ਤੁਸੀਂ ਕੀਤਾ ਔਰ ਹੁਣ ਅੱਗੇ ਦਿਨੋਂ ਤੁਸੀਂ ਉਹਨੂੰ ਗਰਾਊਂਡ ਤੇ ਆ ਗਏ ਹੋ ਤਾਂ ਅੱਗੇ ਕਿਹੜੀ ਮਦਦ ਤੁਸੀਂ ਪਹੁੰਚਾ ਰਹੇ ਹੋ ਅਸੀਂ ਬਸ ਕਰੀ ਜਾਂਦੇ ਆ ਯਾਰ ਹੁਣ ਮੈਂ ਇਦਾਂ ਗਿਣਾ ਕੇ ਤਾਂ ਨਹੀਂ ਦੱਸਣਾ ਚਾਹੁੰਦਾ ਪਰ ਜਿਵੇਂ ਬਾਈਉਨਾ ਕੋਲ ਪ੍ਰੋਜੈਕਟ ਸੀਗਾ ਮੈਂ ਇਹਨਾਂ ਨੂੰ ਪੁੱਛਿਆ ਸੀ ਵੀ ਆਪਾਂ ਛੋਟੇ ਛੋਟੇ ਚੀਜ਼ਾਂ ਕਰਨ ਵਾਲੋਂ ਪ੍ਰੋਜੈਕਟ ਬੇਸਿਸ ਚੱਲੀਏ ਤੇ ਉਹਨਾਂ ਕੋ ਫਾਜ਼ਿਲਕਾ ਦਾ ਪ੍ਰੋਜੈਕਟ ਸੀਗਾ 13-14 ਪਿੰਡਾਂ ਦੇ 60 ਪਿੰਡ ਘਰ ਸੀਗੇ ਤੇ ਉਹਨਾਂ ਦੀ ਪਿੰਡ ਦੇ ਨਾਲ ਤੇ ਮੈਂ ਆਪਣੇ ਯਾਰਾਂ ਭਰਾਵਾਂ ਦੀ ਸਹਾਇਤਾ ਦੇ ਨਾਲ ਚੱਕੀ ਆ ਤੇ ਉਤੋਂ ਪਹਿਲਾਂ ਇਦਾਂ ਹੀ ਜਿਵੇਂ ਰਾਸ਼ਨ ਪਾਣੀ ਜਿਵੇਂ ਪਚਾਉਂਦੇ ਰਹੇ ਅਸੀਂ ਜਿੱਥੇ ਜਿੱਥੇ ਹੋ ਸਕੇ ਆ ਚਾਰਾ ਹੋ ਗਿਆ ਫੂਡ ਹੋ ਗਿਆ ਪਰ ਮੇਨ ਚੱਕਰੇ ਸੀਗਾ ਵੀ ਲੋਕਾਂ ਨੂੰ ਘਰਾਂ ਦਾ ਛੱਤ ਏਟ ਲੀਸਟ ਜਿਨ੍ਹਾਂ ਦੀ ਚਲੇਗੀ ਯੋਗ ਹੋਣੀ ਚਾਹੀਦੀ ਆ ਹੁਣ ਜਦੋਂ ਤੁਸੀਂ ਪਰਿਵਾਰਾਂ ਦੇ ਕੋਲ ਜਾ ਰਹੇ ਹੋ ਪਰਿਵਾਰ ਕੀ ਕਹਿ ਰਹੇ ਨੇ ਤੁਹਾਨੂੰ ਪਹਿਲਾਂ ਤਾਂ ਬੜੇ ਜਦੋਂ ਤੁਹਾਡੇ ਵਰਗਾ ਕਲਾਕਾਰ ਆਵੇ ਲੋਕਾਂ ਨੂੰ ਕ੍ਰੇਜ਼ ਹੁੰਦਾ ਸੀਗਾ ਹੁਣ ਪਰ ਜਿਹੜੇ ਘਰਾਂ ਦੇ ਵਿੱਚ ਜਾ ਰਹੇ ਆ ਆਲਰੇਡੀ ਉੱਥੇ ਬੜਾ ਅਫਸੋਸ ਹੈ ਉਨਾ ਪਰਿਵਾਰਾਂ ਦੇ ਬੋਲ ਕੀ ਨੇ ਤੁਹਾਡੇ ਨਾਲ ਨਹੀਂ ਬਾਈ ਤਾਂ ਵਿਚਾਰੇ ਹੁਣ ਮੈਂ ਕੀ ਕਵਾਂ ਪਹਿਲਾਂ ਹੀ ਹਨਾ ਇੰਨੀ ਮਾਰ ਇਹਨਾਂ ਨੂੰ ਰੱਬ ਨੇ ਮਾਰੀ ਆ ਪਰ ਸੀਸਾ ਹੀ ਦੰਦਿਆ ਬਾਈ ਕਰਦੇ ਤਾਂ ਹੁਣ ਹਨਾ ਸਾਡੇ ਵਰਗੇ ਜਵਾਕਾਂ ਨੂੰ ਹੁਣ ਮੈਂ ਤਾਂ ਆਹੀ ਆ ਵੀ ਸਾਡੇ ਤਾਂ ਮਾਂ ਮਾਰ ਗੀਆਂ ਜਾਂ ਪੈਣਾਰ ਗੀਆਂ ਨੇ ਹਨਾ ਜਾਂ ਜਿੰਨੀਆਂ ਕੁੜੀਆਂ ਜਿਵੇਂ ਆ ਵੀ ਪਰਿਵਾਰ ਹੋ ਗਿਆ ਹਨਾ ਤੇ ਉਹ ਦੇਖ ਕੇ ਆ ਹੀ ਲੱਗਦਾ ਜਿਵੇਂ ਪਰਸਨਲੀ ਕੁਝ ਹੋਇਆ ਹੁੰਦਾ ਹਨਾ ਪਰਸਨਲੀ ਜਿਹੜਾ ਸ਼ਬਦ ਤੁਸੀਂ ਵਰਤਿਆ ਕਿਉਂਕਿ ਪਰਸਨਲ ਤੁਹਾਡਾ ਵੀ ਇੱਕ ਦਰਦ ਤੁਹਾਡੇ ਕਰੀਅਰ ਦੇ ਨਾਲ ਚੱਲਦਾ ਆ ਰਿਹਾ ਕਿੱਥੇ ਨਾ ਕਿੱਥੇ ਉਹ ਵੀ ਇੱਕ ਕਨੈਕਟ ਉਹ ਫੀਲ ਤੁਹਾਨੂੰ ਕਨੈਕਟ ਕਰਾਂਦਾ ਸਮੱਸਿਆਵਾਂ ਦੇ ਨਾਲ ਕਹਿ ਰਹੇ ਸੀ ਪਹਿਲਾਂ ਵੀ ਭਾਈ ਨੇ ਵੀ ਛੋਟੇ ਜਿਹਾ ਇੱਕ ਮੈਨੂੰ ਮੈਂ ਆਪਣਾ ਜਦੋਂ ਮੈਂ 9 ਸਾਲ ਦਾ ਸੀ ਮੇਰੇ ਮੰਮੀ ਦੀ ਡੈਥ ਹੋ ਗਈ ਸੀ ਮੈਨੂੰ ਉਝੋ ਹੀ ਦਿਖੀ ਜਾਂਦਾ ਕਿ ਇਹ ਵਿਚਾਰਾ ਆਪਣੇ ਆਪ ਨੂੰ ਕਿਵੇਂ ਸੰਭਾਲਦਾ ਉਹ ਅੱਖਾਂ ਭਰੀ ਬੈਠਾ ਸੀ ਜਵਾਕ ਤੁਸੀਂ ਉਹਦਾ ਹੌਸਲਾ ਦੇਖੋ ਨਾ ਇੱਕ ਵੀ ਹੰਝੂ ਨਹੀਂ ਬਾਹਰ ਸਟਿਆ ਉਹਨੂੰ ਪਤਾ ਮੇਰੀ ਭੈਣ ਬੈਠੀ ਹੈ ਦੋ ਭਰਾ ਬੈਠੇ ਨੇ ਇਹਨਾਂ ਨੂੰ ਮੈਂ ਸਾਹਮਣਾ ਨਾ ਕਿਉਂ ਇੱਕ ਜਣਾ ਵਿਚਾਰਾ ਮੰਨ ਡੋਲ ਗਿਆ ਸਾਰਾ ਦਾ ਇਦਾਂ ਹੋ ਜਾਣਾ ਇੱਕ ਦੂਜੇ ਨੂੰ ਸਟਰੋਂਗ ਕਰ ਰਹੇ ਨੇ ਬਹੁਤ ਵਧੀਆ ਛੋਟੇ ਹੁੰਦੇ ਦਾ ਅੱਜ ਉਹਨੂੰ ਇਸ ਪਰਿਵਾਰ ਨਾਲ ਮਿਲੇ ਬਿਲਕੁਲ ਬਾਈ ਯਾਰ ਇਕੱਲੇ ਬੈਠੇ ਮੈਂ ਵੀ ਇਦਾਂ ਹੀ ਬੈਠਾ ਰਹਿੰਦਾ ਸੀ ਜਦੋਂ ਮੇਰੇ ਮਾਂ ਪਿਓ ਚਲੇ ਗਏ ਸੀ ਹਣਾ ਸੋ ਉਹ ਤਾਂ ਦੁੱਖ ਸਾਰੇ ਆਪਾਂ ਜਾਣਦੀਆਂ ਚਾਹੇ ਕਿਸੇ ਨਾਲ ਹੋਇਆ ਜਾਂ ਕਿਸੇ ਨਾਲ ਨਹੀਂ ਹੋਇਆ ਹਰੇਕ ਨੂੰ ਹੀ ਪਤਾ ਬਾਈ ਜਦੋਂ ਮਾਂ ਪਿਓ ਚਲੇ ਜਾਵੇ ਤਾਂ ਕਿੰਨਾ ਦੁੱਖ ਹੁੰਦਾ ਪਰ ਉਹਦੇ ਨਾਲ ਨਾਲ ਜ਼ਮੀਨ ਗੈਣੇ ਹੋਣੀ ਘਰ ਦਾ ਚਲੇ ਜਾਣਾ ਤੇ ਰਹਿਣ ਨੂੰ ਥਾਂ ਨਾ ਹੋਣੀ ਉਹ ਵੀ ਦੁੱਖ ਨੂੰ ਨਾ ਦੁੱਗਣਾ ਤਿੱਗਣਾ ਕਰ ਦਿੰਦਾ ਤੁਹਾਡੀ ਆਵਾਜ਼ ਦੂਰ ਤੱਕ ਜਾਂਦੇ ਜਦੋਂ ਤੁਸੀਂ ਬੋਲ ਰਹੇ ਹੋ ਅ ਤੁਸੀਂ ਕੈਨੇਡਾ ਵੀ ਰਹੇ ਤੁਸੀਂ ਦੁਬਈ ਵੀ ਰਹੇ ਇੱਥੇ ਹਾਲਾਤ 2019 ਚ ਵੀ ਆਹੀ ਬਣੇ ਫਿਰ 23 ਚ ਬਣੇ ਫਿਰ 25 ਚ ਬਣੇ ਸਿਸਟਮ ਠੀਕ ਕਰਨਾ ਪੈਣਾ ਮਤਲਬ ਤਾਂ ਕਰ ਰਹੇ ਨੇ ਇੱਕ ਆ ਦਿਖਾਤਾ ਪੂਰੇ ਪੰਜਾਬ ਨੇ ਪਰ ਸਿਸਟਮ ਨੂੰ ਵੀ ਠੀਕ ਕਰਨਾ ਪੈਣਾ ਔਰ ਕਿਉਂਕਿ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੋਏਗੀ ਉਹ ਬਾਕੀਆਂ ਨਾਲੋਂ ਸਾਡੇ ਨਾਲੋਂ ਜ਼ਿਆਦਾ ਤੁਸੀਂ ਦੁਨੀਆ ਚ ਵਿਚਰ ਰਹੇ ਹੋ ਕੀ ਖਾਮੀਆਂ ਤੁਹਾਨੂੰ ਨਜ਼ਰ ਆਉਂਦੀਆਂ ਸਿਸਟਮ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਠੀਕ ਕਿਵੇਂ ਕਰਨਾ ਚਾਹੀਦਾ ਬਾਈ ਦੇਖੋ ਮੈਂ ਤਾਂ ਬਾਲੇ ਕਮੈਂਟ ਦੀ ਚੀਜ਼ ਤੇ ਨਹੀਂ ਦਊਗਾ ਕਿਉਂਕਿ ਮੈਨੂੰ ਵੀ ਹੁਣ ਇਨਾਂ ਪਤਾ ਨਹੀਂ ਹੈਗਾ ਮਿੰਤਾ ਹੀ ਮੈਂ ਆਪਣੇ ਲੈਵਲ ਤੇ ਕੀ ਕਰ ਸਕਦਾ ਜੋ ਮੇਰੇ ਨਾਲ ਜਿਹੜੇ ਯਾਰਪਰਾ ਜੁੜਨੇ ਜਿਵੇਂ ਦੋ ਤਰਫਾ ਫਾਊਂਡੇਸ਼ਨ ਜੁੜੀਆਂ ਨੇ ਵੀ ਮੈਂ ਇਹਨਾਂ ਨਾਲ ਰਲ ਕੇ ਕੀ ਕਿਉਂਕਿ ਬਾਈ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਚੱਕੀ ਆ ਇਹਨਾਂ ਨੇ ਇੰਨਾ ਕੁਛ ਮੂਰੇ ਇੰਨੇ ਇੰਨੇ ਵੋਲੰਟੀਅਰਸ ਹੋ ਕੇ ਕੰਮ ਕਰਦੇ ਆ ਨਾ ਗਰਾਊਂਡ ਤੇ ਅਸੀਂ ਤਾਂ ਪਿੱਛੋਂ ਬੈਕਅੱਪ ਤੇ ਸਪੋਰਟ ਹੀ ਕਰ ਸਕਦੇ ਆ ਨਾ ਪਰ ਤੁਹਾਡੀ ਗੱਲ ਸਹੀ ਆ ਸਿਸਟਮ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਸਹੀ ਹੋਣ ਵਾਲੀਆਂ ਨੇ ਪਰ ਉਹ ਫੁਲੀ ਟਾਈਮ ਦੇ ਨਾਲ ਨਾਲ ਹੋਣਗੀਆਂ ਬਾਈ ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਇੱਧਰ ਜਿਵੇਂ ਹੋਣਾ ਬੱਚੀ ਬੈਠੀ ਐ ਇਦਾਂ ਦੀਆਂ ਕੁੜੀਆਂ ਨੂੰ ਪਹਿਲਾਂ ਤਾਂ ਜੌਬਸ ਪ੍ਰੋਵਾਈਡ ਜਾਂ ਇਹਨਾਂ ਦਾ ਕੋਈ ਫਿਊ ਦੀ ਮੈਂ ਕੀ ਕਰੂੰਗੀ ਇਹਨਾਂ ਦੇ ਵਿਚਾਰੀਆਂ ਦੀਆਂ ਬੈਟਲਜ਼ ਹੀ ਬਹੁਤ ਨੇ ਇਹਨਾਂ ਦੀ ਲੜਾਈਆਂ ਹੀ ਬਹੁਤ ਨੇ ਹਨਾ ਇਹਨੂੰ ਆਏ ਨਹੀਂ ਪਤਾ ਹੁਣ ਮੇਰਾ ਕਰਕਦੋ ਬਣ ਇਹਨੂੰ ਆਏ ਨਹੀਂ ਪਤਾ ਮੇਰੀ ਜ਼ਮੀਨ ਕੋ ਦਿਸਟ ਨਹੀਂ ਫਿਰ ਉਹ ਤੋਂ ਬਾਅਦ ਆਏ ਨਹੀਂ ਪਤਾ ਇਹ ਘਰ ਦਾ ਖਰਚਾ ਕਿਵੇਂ ਚੱਲਣਾ ਹਨਾ ਸੋ ਇਹ ਚੀਜ਼ਾਂ ਜਿਹੜੀਆਂ ਇਹ ਕਿਤਨਾ ਕਿਤੇ ਆਪਣਾ ਆ ਹੈਲਪ ਕਰ ਸਕਦਾ ਸਿਸਟਮ ਹਨਾ ਤੁਸੀਂ ਜਦੋਂ ਮਾਹੌਲ ਤੋਂ ਹੀ ਸ਼ਬਦ ਕੱਢਦੇ ਹੋ ਔਰ ਉਹੀ ਗੀਤ ਬੰਦੇ ਨੇ ਜੋ ਇਸ ਵਾਰ ਪੰਜਾਬ ਦਾ ਮਾਹੌਲ ਬਣਿਆ ਬੜਾ ਏਕਾ ਨਜ਼ਰ ਆਇਆ ਭਾਵੇਂ ਉਹ ਹੜਾਂ ਦੇ ਵਿੱਚ ਲਿਖੇ ਔਰ ਇੱਕ ਜਦੋਂ ਰਾਜਵੀਰ ਜਵੰਦਾ ਦੀ ਡੈਥ ਹੁੰਦੀ ਹੈ ਉਦੋਂ ਵੀ ਬਹੁਤ ਜ਼ਿਆਦਾ ਕਲਾਕਾਰਾਂ ਚ ਵੀ ਏਕਾ ਦੇ ਜਿਸ ਤਰ੍ਹਾਂ ਦੇ ਪੰਜਾਬ ਦੇ ਜੋ ਇਕਤਾ ਨਜ਼ਰ ਆਈ ਹੈ ਇਸ ਵਾਰ ਐਵੇਂ ਕਮਾਂ ਬਾਈ ਹਲੇ ਤਾਂ ਕੁਝ ਨਹੀਂ ਲਿਖਿਆ ਪਰ ਐਵੇਂ ਕਿ ਇਹ ਚੀਜ਼ ਦੇਖ ਕੇ ਮੈਨੂੰ ਖੁਸ਼ੀ ਵੀ ਹੁੰਦੀ ਹੈ ਵੀ ਏਟਲੀਸਟ ਲੋਕੀ ਹੁਣ ਰੀਅਲਾਈਜ਼ ਕਰ ਰਹੇ ਨੇ ਵੀ ਇੱਕ ਦੂਜੇ ਦੇ ਨਾਲ ਖੜਨ ਦੀ ਲੋੜ ਆ ਬਾਈ ਹਨਾ ਪਿਆਰ ਮੋੜ ਫਿਰ ਬਿਆਕਰਿਆ ਥੋੜਾ ਥੋੜਾ ਸੋ ਮੈਂ ਤਾਂ ਇਹੀ ਚਾਹਣਾ ਵੀ ਯਾਰ ਇੱਕ ਦੂਜੇ ਨਾਲ ਪਿਆਰ ਨਾ ਰਿਆ ਕਰੀਆ ਕੋਈ ਦੋ ਸ਼ਬਦ ਜੇ ਤੁਸੀਂ ਆਪਣੇ ਆਪਣਾ ਜੋ ਤੁਹਾਡਾ ਟੈਲੈਂਟ ਆ ਉਹਨਾਂ ਦੇ ਵਿੱਚ ਜੇ ਤੁਸੀਂ ਬਾਈ ਹਲੇ ਮੈਂ ਲਿਖਿਆ ਨਹੀਂ ਪਰ ਮੈਂ ਚਾਹੂੰਗਾ ਮੈਂ ਜ਼ਰੂਰ ਲਿਖੂੰਗਾ ਯਾਰ ਮੈਂ ਚਾਹਣਾ ਤਾਂ ਹੈਗਾ ਪਰ ਹਲੇ ਤਾਂ ਟਾਈਮ ਮੇਰੇ ਸਾਹਮਣੇ ਬਾਈ ਕੰਮ ਕਰਨ ਦਾ ਹਨਾ ਮੈਂ ਤਾਂ ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਬਾਈ ਉਹਨਾਂ ਤੋਂ ਫੋਨ ਤੇ ਰਿਪੋਰਟ ਲੈਂਦਾ ਰਹਿਣਾ ਬਾਈ ਕੀ ਕਰ ਸਕਦੇ ਆ ਕਿ ਕੀ ਕਰ ਸਕਦੇ ਆ ਪਰ ਕੋਈ ਗੱਲ ਨਹੀਂ ਮੈਂ ਲਿਖ ਕੇ ਤੁਹਾਨੂੰ ਸੁਣਾਉਂਗਾ ਅਗਲੀ ਦੀ ਤੁਸੀਂ ਪਰਿਵਾਰ ਨੂੰ ਜਦੋਂ ਮਿਲੇ ਜੋ ਮਦਦ ਕੀਤੀ ਤੁਸੀਂ ਇਹਨੂੰ ਦਰਸਾਇਆ ਨਹੀਂ ਤੁਸੀਂ ਕਿਹਾ ਕਿ ਨਹੀਂ ਦਰਸਾਣਾ ਵੀ ਨਹੀਂ ਚਾਹੀਦਾ ਇੱਕ ਮਾਹੌਲ ਇਹ ਵੀ ਬਣਿਆ ਲੋਕ ਦਿਖਾ ਕੇ ਵੀ ਮਦਦ ਕਰ ਰਹੀ ਸੀਗੇ ਭਾਵੇਂ ਚੰਗੀ ਨੀਅਤ ਨਾਲ ਹੀ ਕਰ ਰਹੇ ਸੀਗੇ ਤੁਸੀਂ ਇਹ ਤੁਹਾਡੇ ਮਾਈਂਡ ਦੇ ਵਿੱਚ ਇਹ ਕਿਉਂ ਆਈ ਗੱਲ ਕਿ ਜੇ ਮਦਦ ਕਰਨੀ ਹੈ ਤੇ ਦਿਖਾਈ ਨਾ ਜਾਵੇ ਮੈਨੂੰ ਐਂ ਲੱਗਦਾ ਜੇ ਮੈਂ ਇਹਨਾਂ ਦੀ ਥਾਂ ਤੇ ਹੁੰਦਾ ਤੇ ਮੇਰੇ ਕੋਲ ਇੰਨੀਆਂ ਗੱਡੀਆਂ ਚੱਲ ਕੇ ਆਉਂਦੀਆਂ ਤੇ ਮੈਨੂੰ ਕੋਈ ਬਾਈ ਆਇਂ ਜਿਤਾਈ ਜਾਂਦਾ ਵੀ ਆ ਚੱਕ ਸੀ ਤੇਰਾ ਕਰਦੇ ਆ ਸੀ ਤੇਰਾ ਕਰਦੇ ਆ ਉਹ ਚੀਜ਼ ਸ਼ਾਇਦ ਮੈਨੂੰ ਬਹੁਤ ਜਿਵੇਂ ਇਨਸਾਨੀਅਤ ਤੌਰ ਤੇ ਬਹੁਤ ਥੱਲੇ ਲੈ ਜਾਂਦੀ ਮਤਲਬ ਕਿਉਂ ਹਰ ਇੱਕ ਬੰਦੇ ਦੀ ਭਾਈ ਆਪਣੀ ਅਣਖ ਹੁੰਦੀ ਹੈ ਚਾਹੇ ਉਹ ਕਿੱਦੇ ਵੱਡੇ ਘਰ ਚ ਹੋਵੇ ਚਾਹੇ ਛੋਟੇ ਘਰ ਚ ਹੋਵੇ ਹੈ ਨਾ ਆਪਣੇ ਘਰੇ ਹਰ ਇੱਕ ਸਹੀ ਹੁੰਦਾ ਮੈਂ ਇਹ ਗੱਲ ਨੂੰ ਮੰਨਦਾ ਸੋ ਮੈਨੂੰ ਇਹ ਲੱਗਦਾ ਵੀ ਬਾਹਰ ਆ ਕੇ ਐਵੇਂ ਆਪਾਂ ਇਹਨਾਂ ਨੂੰ ਆਇਨਾ ਜਿਤਾਈ ਵੀ ਆਪਾਂ ਇਹਨਾਂ ਤੇ ਯਾਰ ਫੇਵਰ ਕਰ ਰਹੇ ਆ ਜਾਂ ਆਸਾਨ ਕਰ ਰਹੇ ਆ ਜੇ ਆਪਣਾ ਦਿਲ ਕਰਦਾ ਸੇਵਾ ਕਰਨ ਦਾ ਆਪਾਂ ਕਰੀਏ ਯਾਰ ਹਨਾ ਉਹ ਰੱਬ ਦੇਖ ਰੋ ਉੱਤੇ ਬੈਠਾ ਜਿਹੜਾ ਲੇਖਾ ਲਊਗਾ ਹਨਾ ਭਾਈ ਅਪਾ ਐਵੇਂ ਨੰਬਰ ਨਾ ਖਟিয়ে ਆਖਰੀ ਚੋਲ ਦਸਤਾਰ ਬਣ ਕੇ ਆਏ ਆ ਅੱਜ ਇਸ ਮੌਕੇ ਤੇ ਕੋਈ ਖਾਸ ਮੈਸੇਜ ਦੇਣਾ ਚਾਹੁੰਦੇ ਬਸ ਬਾਈ ਦਿਲ ਕੀਤਾ ਯਾਰ ਐਵੇਂ ਕਮਾ ਬਸ ਦਿਲ ਕੀਤਾ ਸਵੇਰ ਉੱਠ ਕੇ ਦਸਤਾਰ ਬਣ ਲਈ ਆ ਗਿਆ ਬਸ ਬਹੁਤ ਬਹੁਤ ਧੰਨਵਾਦ ਔਰ ਧੰਨਵਾਦ ਤੁਸੀਂ ਪੰਜਾਬੀਆਂ ਦੇ ਨਾਲ ਖੜੇ ਹੋ ਔਰ ਇਸੇ ਤਰ੍ਹਾਂ ਮਦਦ ਕਰਦੇ ਰਹੋ ਥੈਂਕ ਯੂ ਤੁਹਾਡਾ ਤਾਂ ਕਰਨ ਓਜਲਾ ਜਿਹੜੀ ਇਸ ਵੇਲੇ ਫਾਜ਼ਲਕਾ ਦੇ ਪਿੰਡਾਂ ਦਾ ਦੌਰਾ ਕਰ ਰਹੇ ਨੇ ਘਰਾਂ ਦੇ ਵਿੱਚ ਜਾ ਰਹੇ ਨੇ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ ਜਿਨ੍ਹਾਂ ਨੂੰ ਇਸ ਵੇਲੇ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕੈਮਰਾਮੈਨ ਰੋਹਿਤ ਦੇ ਨਾਲ ਰਮਨਸ਼ੂ ਗੱਬਾ ਦੈਨਿਕ ਸੂਰਾ ਟੀ